ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਅੰਮ੍ਰਿਤ ਰਸ ਜਿਹੜਾ ਹੈ,
ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਕਿਲੇ ਵਾਲੇ ਚੌਂਕ 'ਚ ਅੱਠਵਾਂ ਵਿਸ਼ਾਲ ਲੰਗਰ ਆਪਣਾ ਲੱਗਦਾ ਆ ਰਿਹਾ ਹੈ।
ਐਵੇਂ ਨਹੀਂ ਮਿਲਦਾ, ਇਕਾਗਰਤਾ ਦੇ ਨਾਲ ਮਿਲਦਾ ਹੈ, ਜੁੜ ਕੇ ਮਿਲਦਾ ਹੈ, ਗੁਰੂ ਦੀ ਗੱਲ ਨੂੰ ਸੁਣਿਆ ਮਿਲਦਾ ਹੈ, ਬਾਣੀ ਨੂੰ ਸੁਣਿਆ ਮਿਲਦਾ ਹੈ।
ਤੁਹਾਨੂੰ ਇਹਦੇ ਅੱਜ ਦਰਸ਼ਨ ਕਰਾਉਣੇ ਆ। ਤੁਸੀਂ ਦੇਖ ਸਕਦੇ, ਇਹ ਆਪਣਾ ਦੀਵਾਨ ਹਾਲ ਹੈ ਜੀ ਤੇ ਤੁਹਾਨੂੰ ਦਿਖਾਉਣੇ ਆ ਆਪਣਾ ਲੰਗਰ ਹਾਲ ਸਾਰਾ A to Z ਅੱਗੇ ਪਿੱਛੇ ਦਿਖਾਉਣੇ, ਤੁਹਾਨੂੰ ਦਰਸ਼ਨ ਕਰਾਉਣੇ ਆ।
ਮਨ ਨਹੀਂ ਇੱਥੇ, ਸਰੀਰ ਇੱਥੇ ਜ਼ਰੂਰ ਹੈ, ਪਰ ਮਹਾਰਾਜ ਜੀ ਕਹਿੰਦੇ ਸਰੀਰ ਦੀ ਹਾਜ਼ਰੀ ਗੈਰ ਹਾਜ਼ਰ ਹੋ ਜਾਂਦੀ ਹੈ।
ਵੀਡੀਓ ਨਾਲ ਜੁੜੇ ਰਹੋ ਤੁਸੀਂ।
ਪੌੜੀ ਸੋਭਨ ਤੁੰਬ ਪਠਾਇਆ ਗਣਪਤੀ ਧਾਮ ਨੂੰ। ਇੰਦਰ ਸਤ ਬੁਲਾਇਆ ਰਾਜ ਏਕ ਸਿਰ ਪਰ ਚਤਰ ਫਿਰਾਇਆ ਰਾਜੇ ਇੰਦਰ ਦੇ। ਰੋਗਾ ਰੋਗਾ ਛਾਇਆ ਜਸ ਜਗ ਦੁਰਗਾ ਪਾਠ ਬਣਾਇਆ ਸੱਚੇ ਪੌੜੀਆਂ।
ਪਾਵਨ ਪਵਿੱਤਰ ਚਰਨ ਕਮਲਾਂ ਪਾਸ ਸਤਿਗੁਰੂ ਜੀ ਦੀ ਮਿੱਠੀ ਗੋਦ ਦਾ ਆਨੰਦ ਮਾਣ ਰਹੇ ਹੋ। ਜੋ ਆਪਾਂ ਨੂੰ ਪਤਾ ਹੈ, ਹਰੇਕ ਸਾਲ ਦੀ ਤਰ੍ਹਾਂ ਨੌਜਵਾਨ ਵੀਰ ਇਕੱਤਰ ਹੋ ਕਰਕੇ ਬਹੁਤ ਹੀ ਉੱਚੇ ਪੱਧਰ ਤੇ ਲੰਗਰ ਦੀ ਸੇਵਾ। ਮੇਰੇ ਮਹਾਂਪੁਰਖ ਜੀ ਸਤ ਸੰਗਤ ਮਿਲੇ ਸੋ ਤਰੇ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਹਨ, ਰਹਿਮਤ ਕਰਦੇ ਹਨ, ਬਾਣੀਆਂ ਦੇ ਪ੍ਰਵਾਹ ਚੱਲੇ ਨੇ। ਤੇ ਜੇ ਅਸੀਂ ਇੱਥੇ ਮਹਾਰਾਜ ਜੀ ਕਹਿੰਦੇ ਲੰਗਰ ਛਕ ਕੇ ਗੱਲਾਂ ਕਰਕੇ ਤੁਰ ਜਾਈਏ, ਤੇ ਮਹਾਰਾਜ ਜੀ ਕਹਿੰਦੇ ਸਾਡਾ ਸਰੀਰ ਇੱਥੇ ਆਇਆ ਏ, ਪਰ ਮਨ ਸਾਡਾ ਪਿੱਛੇ ਘਰ ਵਿਖੇ ਹੈ। ਸਤਿਗੁਰੂ ਮਹਾਰਾਜ ਦੇ ਬੱਚੇ ਜਿੰਨੇ ਇੱਥੇ ਸੇਵਾ ਕਰਨ ਵਾਸਤੇ ਆਉਂਦੇ ਨੇ, ਭਾਈ ਮਨ ਤੇ ਤਨ ਦੋਨੋਂ। ਗੁਰੂ ਦੀ ਬਾਣੀ ਗਾਣ ਵਾਸਤੇ ਹੁਕਮ ਤਾਂ ਹੈ, ਪਰ ਮਹਾਰਾਜ ਜੀ ਕਹਿੰਦੇ ਇਹ ਵੀ ਹੁਕਮ ਦੇ ਨਾਲ ਤਨ ਮਨ ਧਨ ਤਿੰਨੇ ਚੀਜ਼ਾਂ ਹੀ ਗੁਰੂ ਦੇ ਅੱਗੇ ਰੱਖ ਦੇਣੀਆਂ ਨੇ। ਸਿਆਣਪਾਂ ਵੀ, ਕਿਉਂਕਿ ਮਹਾਰਾਜ ਕਹਿੰਦੇ ਨੇ ਚਤੁਰਾਈ ਸਿਆਣਪਾਂ ਕਿਤੇ ਕਾਮ ਨਾ ਆਈਐ, ਤੁਠਾ ਸਾਹਿਬ ਜੋ ਦੇਵੈ ਸੋਈ ਸੁਭ ਕਰੀਐ। ਜੋ ਗੁਰੂ ਤੁੱਠ ਕੇ ਜਿਹੜੇ ਸਾਡੀ ਝੋਲੀ ਵਿੱਚ ਸੁੱਖ ਦਿੰਦਾ ਨਾ, ਉਹਦੇ ਤੇ ਤੁਹਾਡਾ ਸਬਰ ਤੇ ਸੰਤੋਖ ਰੱਖਣਾ ਚਾਹੀਦਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਇੱਕ ਗੱਲ ਸਮਝਾਇਆ ਕਿ ਭਾਈ ਮਨ ਆਪਣਾ ਗੁਰੂ ਦੇ ਅੱਗੇ ਅਰਪਣ ਕਰ ਦੇ। ਮਨ ਜੀਤੈ ਸਭ ਸੁਖ ਹੈ ਪਾਸ, ਉਹ ਕਿਹੜਾ ਮਰਜ਼ੀ ਕਰ ਗੁਰੂ ਦੇ ਕੰਮ ਨਹੀਂ। ਮਨ ਜੀਤੈ ਸਭ ਸੁਖ ਹੈ ਪਾਸ, ਇਸ ਸੇਵਕ ਦੇ ਬਾਣੀ ਰਾਸ।
ਉਹ ਵੈਰੀ ਗੁੱਡ।
ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਜਲੇਬੀਆਂ ਦੀ ਸੇਵਾਦਾਰ ਚੱਲ ਰਹੀ ਹੈ ਜਲੇਬੀ ਸਾਡੇ
ਜਲੇਬੀਆਂ ਦੀ ਸੇਵਾ ਚੱਲ ਰਹੀ ਹੈ ਜੀ।
ਵਾਹਿਗੁਰੂ ਜੀ, ਜਿਵੇਂ ਕਿ ਹੁਣ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਆਪਾਂ ਦਰਸ਼ਨ ਕਰਾਤੇ ਨੇ। ਪਹਿਲਾਂ ਆਪਾਂ ਤੁਹਾਨੂੰ ਦੀਵਾਨ ਹਾਲ ਦੇ ਕਰਾਤੇ, ਫਿਰ ਉਸ ਤੋਂ ਬਾਅਦ ਆਪਾਂ ਲੰਗਰ ਹਾਲ ਦੇ ਦਰਸ਼ਨ ਕਰਾਏ। ਇਹ ਤੁਸੀਂ ਬੈਕ ਸਾਈਡ ਦੇਖ ਸਕਦੇ ਹੋ, ਆਪਣੇ ਇੱਥੇ ਸੇਵਾਦਾਰ ਸਾਰੇ ਰਸੋਈ ਰਸੋਈ ਘਰ, ਜਿਵੇਂ ਜਿਵੇਂ ਕਿ ਤੁਹਾਨੂੰ ਪਤਾ ਬੈਕ ਸਾਈਡ ਤੇ ਸਾਰਾ ਅਰੇਂਜਮੈਂਟ ਹੁੰਦਾ ਮਗਰ। ਤੇ ਨਵੀਆਂ ਤੋਂ ਨਵੀਆਂ ਵੀਡੀਓਆਂ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਕਿ ਆਉਣ ਵਾਲੀ ਵੀਡੀਓ ਆਪਣੀ ਪਹੁੰਚ ਸਕੇ।